ਜੀ ਡੇਢ ਸਾਲ ਦੀ ਮੇਰੀ ਲੜਕੀ ਮਾਂ ਨੂੰ ਗਾ ਲੱਭਦੀ ਨਾਲ ਬਿਮਾਰ ਹੋ ਗਈ ਉਦਣ ਦੀ।
ਮੇਰੇ ਦੇਰ ਜੀ ਆ, ਜਿਨ੍ਹਾਂ ਦੇ ਮਤਲਬ ਘਰੋਂ ਗਈ ਹੋਈ ਆ ਉਹਨਾਂ ਦੀ ਵਾਈਫ, ਉਹ ਰਾਤ ਨੂੰ ਨੌ ਵਜੇ ਗਈ ਛੇ ਤਰੀਕ ਦੀ। ਮਤਲਬ ਉਹ ਸੁੱਤੇ ਹੋਏ ਸੀਗੇ, ਆਪਣੀ ਬੇਟੀ ਵੀ ਛੋਟੀ ਛੱਡ ਗਈ ਸੁੱਤੀ ਹੋਈ ਨੂੰ।
ਆਪਾਂ ਕਹਿੰਦੇ ਸਾਡੀ ਭੈਣ ਵਾਪਸ ਆ ਜਾਏ ਘਰ, ਆਪਣਾ ਪਰਿਵਾਰ ਸਾਂਭੇ।
ਕਿਸੇ ਤੋਂ ਦਾਜ ਨਹੀਂ ਮੰਗਿਆ। ਉਹਦੀ ਭੈਣ, ਵੱਡੀ ਭੈਣ ਉਹਦੀ ਸਕੀ ਹੈ। ਜੇ ਦਾਜ ਦੀ ਮੰਗ ਕੀਤੀ ਹੋਵੇ ਤਾਂ ਉਹ ਵੀ ਦੱਸ ਸਕਦੀ ਹੈ ਵੀ ਅਸੀਂ ਦਾਜ ਦੀ ਕੋਈ ਮੰਗ ਕੀਤੀ ਹੈ। ਅਸੀਂ ਕਿਸੇ ਤੋਂ ਕੋਈ ਦਾਜ ਦੀ ਮੰਗ ਨਹੀਂ ਕੀਤੀ।
ਮੰਗਦੇ ਹੈ?
ਹੈ ਨਹੀਂ ਮੰਗਦੇ ਦਾਜ।
ਤੇ ਜਿਹੜਾ ਇਲਜ਼ਾਮ ਲਾਇਆ ਤੁਹਾਡੀ ਭੈਣ ਨੇ?
ਉਹ ਝੂਠਾ ਇਲਜ਼ਾਮ ਲਾਇਆ।
ਸਾਡੇ ਨਾਲ ਸਾਰਾ ਪਿੰਡ ਹੈਗਾ ਸਾਹਮਣੇ, ਤੇ ਜੇ ਕੋਈ ਕੋਈ ਵੀ ਗੱਲ ਹੈ ਕਿ ਸਾਡੇ ਪਿੰਡ ਦੇ ਵਿੱਚ ਵੀ ਪੁੱਛ ਸਕਦੇ ਕਿਸੇ ਨੂੰ ਵੀ ਕਿ ਇਹਨਾਂ ਤੇ ਕਦੀ ਇਦਾਂ ਦੀ ਕੋਈ ਗੱਲ ਹੋਈ ਹੈ, ਇਹਨਾਂ ਦੇ ਘਰ ਚ ਦਾਜ ਦੀ ਮੰਗ ਜਾਂ ਹੋਈ ਹੋਵੇ ਜਾਂ ਫਿਰ ਕੁੱਟਮਾਰ ਦਾ ਕੋਈ ਹੋਇਆ ਹੋਵੇ।
ਰਵਿੰਦਰ ਕੁਮਾਰ ਮੇਰਾ ਨਾਂ, ਘਰ ਵਾਲੀ ਨਾਂ ਸੁਨੀਤਾ ਦੇਵੀ। ਰਾਤ ਨੂੰ ਇਹ ਨੌ ਵਜੇ ਬਿਨਾਂ ਬਗੈਰ ਦੱਸੇ ਪੁੱਛੇ ਘਰੋਂ ਨਿਕਲ ਗਈ। ਸਾਨੂੰ ਦੋ ਤਿੰਨ ਦਿਨ ਅਸੀਂ ਦੋ ਕੁ ਦਿਨ ਆਪਾਂ ਲੱਭਿਆ, ਇਹ ਨਹੀਂ ਕਿਤੇ ਵੀ ਲੱਭੀ। ਤੀਜੇ ਕੁ ਦਿਨ ਸਾਨੂੰ ਪਤਾ ਲੱਗਾ ਵੀ ਇੱਧਰ ਦਾ ਸੌਂਸਪੁਰ ਪਿੰਡ ਮਨਦੀਪ ਸਿੰਘ ਦੇ ਨਾਲ ਚਲ ਗਈ। ਫਿਰ ਅਸੀਂ ਉਹਨਾਂ ਦੇ ਘਰ ਗਏ, ਉਹ ਮੁੱਕਰ ਗਏ ਵੀ ਸਾਡੇ ਨਹੀਂ ਕੁੜੀ ਆਈ। ਘਰ ਦੇ ਕਹਿੰਦੇ ਬੇਦਖਲ ਮੁੰਡਾ ਕਿੱਥੇ ਆ, ਘਰ ਹੀ ਉਹ ਰੋਟੀ ਪਾਣੀ ਖਾਂਦਾ, ਸਭ ਕੁਝ ਖਾਂਦਾ। ਤੇ ਮੁੜ ਕੇ ਸਾਨੂੰ ਫਿਰ ਪਤਾ ਲੱਗਾ ਦੋ ਕੁ ਦਿਨ ਬਾਅਦ ਵੀ ਇਹਦੀ ਭੈਣ ਲੈ ਗਈ ਜਨੋੜੀ, ਰੀਟਾ ਉਹਦਾ ਨਾਂ ਹੈਗਾ। ਗੱਡੀ ਰੱਖੀ ਉਹਨੇ ਤਾਂ ਉਹ ਹੁਣ ਅੱਗੇ ਪਿੱਛੇ ਗਾਂਹ ਕਰੀ ਜਾਂਦੀ।
ਤੇ ਦਰਖਾਸਤ ਵੀ ਦਿੱਤੀ ਕੋਈ?
ਹਾਂਜੀ, ਪਰਚਾ ਦਿੱਤਾ ਸੀ ਦਸੂਹੇ ਥਾਣੇ, ਉਹਨਾਂ ਨੇ ਸਾਡੀ ਹੱਲੇ ਕੋਈ ਕਾਰਵਾਈ ਨਹੀਂ ਕੀਤੀ। ਮਹਿੰਦਰ ਸਿੰਘ ਐਸ ਐਸ ਆਈ ਦਾ ਨਾਂ ਗਾ, ਉਹ ਵੀ ਇੱਕ ਵਾਰੀ ਨਹੀਂ ਉੱਥੇ ਮਿਲਿਆ ਸਾਨੂੰ, ਪੰਜ ਛੇ ਵਾਰੀ ਆਪਾਂ ਗਏ।
ਹਾਂਜੀ, ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਜੀ, ਡੇਢ ਸਾਲ ਦੀ ਮੇਰੀ ਲੜਕੀ ਮਾਂ ਨੂੰ ਗਾ ਲੱਭਦੀ ਨਾਲ ਬਿਮਾਰ ਹੋ ਗਈ ਉਦਣ ਦੀ। ਅਸੀਂ ਇਹੀ ਮੰਗ ਕਰਦੇ ਵੀ ਪੁਲਿਸ ਵੱਲੋਂ ਵੀ ਸਾਨੂੰ ਜਲਦੀ ਜਲਦੀ ਘਰ ਪਹੁੰਚਾਇਆ ਜਾਏ।
ਤੁਹਾਡੇ ਕੀ ਲੱਗਦੇ ਸੀ?
ਉਹ ਸਾਡੇ ਛੋਟੇ ਭਰਾ ਦੀ ਘਰ ਵਾਲੀ ਸੀਗੀ ਤੇ ਸਰ ਉਹ ਛੇ ਤਰੀਕ ਨੂੰ ਰਾਤ ਨੂੰ ਨੌ ਵਜੇ ਬਿਨਾਂ ਦੱਸੇ ਘਰੋਂ ਚਲੀ ਗਈ ਤੇ ਡੇਢ ਸਾਲ ਦੀ ਉਹਦੀ ਬੱਚੀ ਹੈ ਸਰ, ਤੇ ਬੱਚੀ ਨੂੰ ਬਿਨਾਂ ਮਤਲਬ ਬੱਚੀ ਨੂੰ ਛੱਡ ਕੇ ਇੱਦਾਂ ਹੀ ਰਾਤ ਨੂੰ, ਤੇ ਬੱਚੀ ਮਾਂ ਤੋਂ ਬਗੈਰ ਰਹਿ ਨਹੀਂ ਸਕਦੀ ਤੇ ਰਾਤ ਨੂੰ ਰੋਂਦੀ ਆ, ਉਹ ਮਾਂ ਮਾਂ ਕਰਦੀ ਹੈ। ਤੇ ਸਰ ਅਸੀਂ ਰਿਪੋਰਟ ਵੀ ਲਿਖਾਈ ਦਸੂਹਾ ਥਾਣਾ ਅੱਠ ਤਰੀਕ ਨੂੰ। ਉਸ ਤੋਂ ਪਹਿਲਾਂ ਤਾਂ ਅਸੀਂ ਲੱਭਦੇ ਰਹੇ ਦੋ ਦਿਨ, ਸਾਨੂੰ ਕਿਤੇ ਨਹੀਂ ਮਿਲੀ ਉਹ। ਜਦੋਂ ਸਾਨੂੰ ਪਤਾ ਲੱਗਾ ਵੀ ਰੌਲਾ ਪਿਆ ਵੀ ਉਹ ਪਿੰਡ ਸੌਂਸਪੁਰ ਮਨਦੀਪ ਸਿੰਘ ਦੇ ਨਾਲ ਗਈ ਹੈ, ਤੇ ਜਦੋਂ ਅਸੀਂ ਦਰਗਾਹ ਦਿੱਤੀ ਮਨਦੀਪ ਸਿੰਘ ਦੇ ਨਾਂ ਤੇ ਦਰਗਾਹ ਦਿੱਤੀ ਦਸੂਹਾ ਥਾਣੇ, ਤੇ ਦਸੂਹਾ ਥਾਣੇ ਵਾਲਿਆਂ ਨੇ ਕਿਹਾ ਵੀ ਤੁਸੀਂ ਆਪ ਲਾਓ, ਸਾਨੂੰ ਫੜ ਕੇ ਦੇਵੋ, ਅਸੀਂ ਨਹੀਂ ਫੜ ਸਕਦੇ। ਤੇ ਅਸੀਂ ਇਹ ਕਹਿੰਦੇ ਆ ਵੀ ਅਸੀਂ ਕਿੱਦਾਂ ਫੜ ਸਕਦੇ ਕਿਸੇ ਨੂੰ, ਇਹ ਪੁਲਿਸ ਵਾਲਿਆਂ ਦਾ ਕੰਮ ਹੈ। ਪੁਲਿਸ ਵਾਲਿਆਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਦਸੂਹਾ ਥਾਣੇ ਵਾਲਿਆਂ ਨੇ ਵੀ ਅਸੀਂ ਬਹੁਤ ਲੱਭਿਆ। ਤੇ ਉਸ ਤੋਂ ਬਾਅਦ ਉਹਦੀ ਭੈਣ ਲੈ ਗਈ ਜਨੋੜੀ, ਤੇ ਅਸੀਂ ਉਸਦੇ ਵੀ ਜਨੋੜੀ ਅਹ, ਰੀਟਾ ਨਾਂ ਉਹਦਾ, ਉੱਤੇ ਵੀ ਦਰਗਾਹ ਦਿੱਤੀ ਹੈ ਹਰਿਆਣੇ। ਤੇ ਉਸ ਤੋਂ ਬਾਅਦ ਉਹਦਾ ਕੁਝ ਪਤਾ ਨਹੀਂ, ਨਾ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਉਹਦੀ ਡੇਢ ਸਾਲ ਦੀ ਬੱਚੀ ਹੈ, ਵੀ ਉਹ ਜਿੱਥੇ ਵੀ ਹੈਗੀ ਉਹਨੂੰ ਸਾਡੇ ਕੋਲ ਵਾਪਸ ਦਿੱਤੀ ਜਾਵੇ।
ਹਾਂਜੀ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ, ਜੇ ਸੌਂਸਪੁਰ ਪਿੰਡ ਜਿਹੜਾ ਮਨਦੀਪ ਸਿੰਘ ਆ, ਉਹਦੇ ਘਰ ਦੇ ਕਹਿੰਦੇ ਵੀ ਅਸੀਂ ਬੇਦਖਲ ਕੀਤਾ ਹੋਇਆ, ਤੇ ਇਹ ਤਾਂ ਜ਼ਬਾਨੀ ਬੇਦਖਲ ਹੈ। ਰੋਟੀ ਪਾਣੀ ਜੋ ਵੀ ਆ ਘਰ ਹੀ ਖਾਂਦਾ, ਘਰ ਹੀ ਰਹਿੰਦਾ ਉਹ।
ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤਾਂ ਉਹਦੀ ਭੈਣ ਤੇ ਵੀ ਜਿਹੜੀ ਇੱਥੋਂ ਲੈ ਕੇ ਚਲੀ ਗਈ ਰੀਟਾ, ਰੀਟਾ ਜਿਹੜੀ ਹੈਗੀ ਉਹ ਵੀ ਜਨੋੜੀ ਤੋਂ ਉਹ ਵੀ ਲੈ ਕੇ ਚਲੀ ਗਈ। ਤਾਂ ਹੁਣ ਅਸੀਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੇਰੀ ਭਰਜਾਈ ਜਿਹੜੀ ਹੈ ਉਹ ਵਾਪਸ ਦਿੱਤੀ ਜਾਵੇ।
ਤੇ ਕੋਈ ਨੋਟਿਸ ਦੀ ਵੀ ਗੱਲ ਹੋਈ ਹੈ?
ਸਰ, ਨੋਟਿਸ ਉਹਨਾਂ ਨੇ ਭੇਜਿਆ ਤਲਾਕ ਦਾ ਤੇ ਉਹਦੇ ਵਿੱਚ ਦਾਜ ਦਾ ਵੀ ਲਾਇਆ ਵੀ ਸਾਡੇ ਕੋਲ ਦਾਜ ਮੰਗਿਆ। ਸਰ, ਅਸੀਂ ਕਿਸੇ ਤੋਂ ਦਾਜ ਨਹੀਂ ਮੰਗਿਆ। ਉਹਦੀ ਭੈਣ, ਵੱਡੀ ਭੈਣ ਉਹਦੀ ਸਕੀ ਹੈ। ਜੇ ਦਾਜ ਦੀ ਮੰਗ ਕੀਤੀ ਹੋਵੇ ਤਾਂ ਉਹ ਵੀ ਦੱਸ ਸਕਦੀ ਹੈ ਵੀ ਅਸੀਂ ਦਾਜ ਦੀ ਕੋਈ ਮੰਗ ਕੀਤੀ ਹੈ। ਅਸੀਂ ਕਿਸੇ ਤੋਂ ਕੋਈ ਦਾਜ ਦੀ ਮੰਗ ਨਹੀਂ ਕੀਤੀ। ਜੋ ਵੀ ਹੈਗਾ ਉਹਨਾਂ ਸਾਡੇ ਝੂਠ ਇਲਜ਼ਾਮ ਲਗਾਏ ਆ। ਤਾਂ ਅਸੀਂ ਇਹੀ ਕਹਿੰਦੇ ਵੀ ਜੋ ਸੱਚਾਈ ਉਹ ਸਾਹਮਣੇ ਲਿਆਂਦੀ ਜਾਵੇ। ਜਿਹੜਾ ਮਨਦੀਪ ਸਿੰਘ ਹੈ, ਉਹਦੀ ਭੈਣ ਹੈਗੀ ਰੀਟਾ, ਉਹ ਵਿਟਨੈਸ ਬਣ ਰਹੀ ਹੈ, ਜਦ ਕਿ ਮਨਦੀਪ ਸਿੰਘ ਘਰੋਂ ਬੇਦਖਲ ਹੈ, ਤੇ ਉਹ ਕਿਸ ਤਰ੍ਹਾਂ ਉਹਦੀ ਵਿਟਨੈਸ ਬਣ ਰਹੀ ਹੈ?
ਨੋਟਿਸ ਕਿਹਨੇ ਭੇਜਿਆ ਫਿਰ?
ਨੋਟਿਸ ਰੀਟਾ ਰਾਣੀ ਨੇ ਭੇਜਿਆ ਜੀ, ਜਨ ਪਿੰਡ ਜਨੋੜੀ ਤੋਂ।
ਜਿਹੜੇ ਇੱਥੋਂ ਘਰੋਂ ਗਏ ਆ, ਤੁਹਾਡੇ ਕੀ ਲੱਗਦੇ ਸੀ?
ਮੇਰੀ ਭੈਣ ਲੱਗਦੀ ਸੀ।
ਸਗੀ ਭੈਣ?
ਹਾਂਜੀ, ਸਗੀ ਭੈਣ ਆ ਮੇਰੀ।
ਕੀ ਮਸਲਾ ਕੀ ਸੀਗਾ?
ਮਸਲਾ ਇਹੀ ਕਹਿੰਦੀ ਮੇਰੇ ਤੋਂ ਗੱ- ਦਾਜ ਮੰਗਦੇ ਮੇਰੇ ਤੋਂ।
ਦਾਜ ਮੰਗਦੇ ਹੈ?
ਹਾਂਜੀ, ਦਾਜ ਕੋਈ ਮੰਗ, ਆਪਾਂ ਵੀ ਬਿਨਾਂ ਦਾਜ ਤੋਂ ਆਏ ਹੋ।
ਨਹੀਂ, ਦਾਜ ਮੰਗਦੇ ਹੈ?
ਹੈ ਨਹੀਂ ਮੰਗਦੇ ਦਾਜ।
ਤੇ ਜਿਹੜਾ ਇਲਜ਼ਾਮ ਲਾਇਆ ਤੁਹਾਡੀ ਭੈਣ ਨੇ?
ਉਹ ਝੂਠਾ ਇਲਜ਼ਾਮ ਲਾਇਆ।
ਅੱਛਾ।
ਹਾਂਜੀ।
ਤੇ ਕੀ ਮਸਲਾ ਹੈ ਕੀ ਸੀਗਾ, ਕਾਹਤੋਂ ਗਈ ਉਹ? ਉਹਦੀ ਪਹਿਲਾਂ ਗੱਲਬਾਤ ਸੀ ਉਹਨਾਂ?
ਉਹਨਾਂ ਗੱਲਬਾਤ ਹੁਣੀ ਹੋਈ ਸੀਗੀ, ਇਹਦਾ ਮੈਨੂੰ ਗੱਲ ਦਾ ਨਹੀਂ ਪਤਾ ਸੀਗਾ। ਉਹ ਸਵੇਰੇ ਆਉਂਦੀ ਰਹੀ ਮੇਰੇ ਕੋਲ। ਹਾਂਜੀ, ਘਰੇ ਨਹੀਂ ਆਉਂਦਾ ਰਿਹਾ।
ਅੱਛਾ, ਤੇ ਉਹ ਮੁੰਡਾ ਆਉਂਦਾ ਹੁੰਦਾ ਸੀ ਘਰੇ? ਤੇ ਕਿੱਦਾਂ ਮੇਲ ਹੋਇਆ ਉਹਨਾਂ ਦਾ?
ਫੋਨ ਨਾਲ।
ਫੋਨ ਤੇ ਮਿਲਦੇ ਰਹੇ?
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੀ ਤਰੀਕ ਨੂੰ ਇੱਥੋਂ ਗਈ ਫਿਰ ਉਹ?
ਇੱਥੋਂ ਵੀ ਛੇ ਤਰੀਕ ਦੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ?
ਦੋ ਮੋਬਾਈਲ ਵੀ ਲੈ ਗਏ ਸਰ।
ਠੀਕ ਆ।
ਹਾਰ ਲੈ ਗਏ ਡੇਢ ਦੋ ਦਾ।
ਹੋਰ?
ਦੋ ਮੋਬਾਈਲ ਤੇ ਇੱਕ ਪੰਜ ਹਜ਼ਾਰ ਰੁਪਇਆ।
ਹਾਂਜੀ। ਅੱਛਾ।
ਹਾਂਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਕਹਿੰਦੇ ਸਾਡੀ ਭੈਣ ਵਾਪਸ ਆ ਜਾਏ ਘਰ, ਆਪਣਾ ਪਰਿਵਾਰ ਸਾਂਭੇ।
ਤੇ ਜਿਹੜੇ ਲੈ ਕੇ ਗਏ ਉਹਨਾਂ ਦੇ ਘਰ ਵੀ ਚਾਹੁੰਦੇ?
ਹਾਂਜੀ, ਹੋਵੇ ਕਾਰਵਾਈ।
ਕੀ ਨਾਮ ਆਪਣਾ?
ਮੇਰਾ ਨਾਮ ਸੁਮਨ ਹੈ।
ਕੀ ਮਸਲਾ ਕੀ ਹੋਇਆ?
ਸਰ, ਮਸਲਾ ਹੈ ਕਿ ਮੇਰੇ ਮੇਰੇ ਦੇਰ ਜੀ ਆ, ਜਿਨ੍ਹਾਂ ਦੇ ਮਤਲਬ ਘਰੋਂ ਗਈ ਹੋਈ ਆ ਉਹਨਾਂ ਦੀ ਵਾਈਫ, ਉਹ ਰਾਤ ਨੂੰ ਨੌ ਵਜੇ ਗਈ ਛੇ ਤਰੀਕ ਦੀ। ਮਤਲਬ ਉਹ ਸੁੱਤੇ ਹੋਏ ਸੀਗੇ, ਆਪਣੀ ਬੇਟੀ ਵੀ ਛੋਟੀ ਛੱਡ ਗਈ ਸੁੱਤੀ ਹੋਈ ਨੂੰ। ਜਿਹੜਾ ਉਹਨਾਂ ਨੇ ਨੋਟਿਸ ਭੇਜਿਆ ਹੋਇਆ ਹੈ ਨਾ, ਉਹਦੇ ਉੱਤੇ ਲਿਖਿਆ ਵੀ ਦਾਜ ਮੰਗਦੇ ਆ ਤੇ ਨਾਲੇ ਉਹਨਾਂ ਨੇ ਲਿਖਿਆ ਵੀ ਕੁੱਟਮਾਰ ਕਰਦਾ ਸੀ ਮੇਰਾ ਪਤੀ, ਮਾਰ ਕੇ ਮਾਰਦਾ ਕੁੱਟਦਾ ਸੀ ਮੈਨੂੰ ਪੀ ਕੇ। ਤੇ ਸਾਡੇ ਸਾਹਮਣੇ ਤਾਂ ਕਦੀ ਅੱਜ ਤੱਕ ਉਹਨੇ ਮਾਰ ਕੁੱਟ ਕੀਤੀ ਨਹੀਂ। ਅਗਰ ਜੇ ਇੱਦਾਂ ਦਾ ਕੁਝ ਹੁੰਦਾ ਜਾਂ ਦਾਜ ਮੰਗਦੇ ਹੁੰਦੇ ਤੇ ਉਹਨੂੰ ਉਹਨੂੰ ਪਹਿਲਾਂ ਚਾਹੀਦਾ ਸੀ ਕਿ ਆਪਣੀ ਪੰਚਾਇਤ ਤੋਂ ਸਾਡੇ ਪਿੰਡ ਦੀ ਤੋਂ ਜਾਂਦੀ ਜਾਂ ਫਿਰ ਅਹ, ਥਾਣੇ 'ਚੋਂ ਕੰਪਲੇਨ ਕਰਦੀ, ਨਾ- ਨਾਲੇ ਆਪਣੇ ਮਾਤਾ ਪਿਤਾ ਤੋਂ ਵੀ ਜਾ ਸਕਦੀ। ਉਹਦੀ ਮਤਲਬ ਮੰਮੀ ਜੀ ਤਾਂ ਨਹੀਂ ਹੈ, ਪ- ਪਿਤਾ ਹੈਗੇ ਆ, ਉਹ ਆਪਣੇ ਫਾਦਰ ਤੋਂ ਨਹੀਂ ਗਈ। ਤੇ ਉਹਨਾਂ ਉਹ ਇਹ ਕਿੱਦਾਂ ਇੱਥੋਂ ਕਿੱਦਾਂ ਮਤਲਬ ਉਹਨਾਂ ਤੋਂ ਕਿੱਦਾਂ ਚੱਲ ਗਈ ਆ? ਮਤਲਬ ਉਹਨਾਂ ਨੇ ਕਿਸ ਤਰ੍ਹਾਂ ਵਿਟਨੈਸ ਬਣੇ ਆ? ਉਹ ਮਾਤਾ ਪਿਤਾ ਵੀ ਵਿਟਨੈਸ ਬਣ ਸਕਦੇ। ਸਾਡੀ ਮੰਗ ਇਹੀ ਹੈ ਕਿ ਉਹਨਾਂ ਨੇ ਜੋ ਵੀ ਬ- ਸਾਡੇ ਤੇ ਕ- ਲਾਏ ਹੋਏ ਇਲਜ਼ਾਮ ਆ, ਸਭ ਝੂਠੇ ਆ। ਜਿਹੜੇ ਉਹ ਇਲਜ਼ਾਮ ਲਗਾ ਰਹੇ ਸਭ ਝੂਠੇ ਆ। ਉਹ ਨਾ ਆਪਣੇ ਆਪ ਨੂੰ ਮਤਲਬ ਸੱਚਾ ਸਾਬਿਤ ਕਰਨਾ ਚਾਹੁੰਦੇ ਤੇ ਸਾਨੂੰ ਝੂਠਾ ਸਾਬਿਤ ਕਰਨਾ ਚਾਹੁੰਦੇ ਆ।
ਇਦਾਂ ਕੋਈ ਵੀ ਸੱਚ ਝੂਠ ਇਦਾਂ ਨਹੀਂ ਹੁੰਦਾ ਹੈਗਾ ਤੇ ਸਾਡੇ ਨਾਲ ਸਾਰਾ ਪਿੰਡ ਹੈਗਾ ਸਾਹਮਣੇ, ਤੇ ਜੇ ਕੋਈ ਕੋਈ ਵੀ ਗੱਲ ਹੈ, ਸਾਡੇ ਪਿੰਡ ਦੇ ਵਿੱਚ ਵੀ ਪੁੱਛ ਸਕਦੇ ਕਿਸੇ ਨੂੰ ਵੀ ਕਿ ਇਹਨਾਂ ਤੇ ਕਦੀ ਇਦਾਂ ਦੀ ਕੋਈ ਗੱਲ ਹੋਈ ਹੈ, ਇਹਨਾਂ ਦੇ ਘਰ 'ਚ ਦਾਜ ਦੀ ਮੰਗ ਜਾਂ ਹੋਈ ਹੋਵੇ ਜਾਂ ਫਿਰ ਕੁੱਟਮਾਰ ਦਾ ਕੋਈ ਹੋਇਆ ਹੋਵੇ। ਇਦਾਂ ਕੁਛ ਨਹੀਂ ਹੈ। ਸਾਡੀ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਮੰਗ ਹੈ ਕਿ ਉਹਨਾਂ ਤੇ ਸਖਤ ਤੋਂ ਸਖਤ ਬਣਦੀ ਹੋਈ ਕਾਰਵਾਈ ਕੀਤੀ ਜਾਵੇ।